ਆ ਤੁਹਾਨੂੰ ਤਸਵੀਰਾਂ ਜੋ ਵਿਖਾਉਣ ਲੱਗਿਆ, ਇੱਕ ਵਾਰ ਤਾਂ ਹੈਰਾਨ ਜ਼ਰੂਰ ਹੋਵੋਗੇ। ਅਸੀਂ ਘਰ ਦੀ ਛੱਤ ਉੱਤੇ ਖੜੇ ਆ ਔਰ ਛੱਤ ਦੇ ਉੱਤੋਂ ਆ ਜੋ ਤਸਵੀਰਾਂ ਵਿਖਾਵਾਂਗੇ, ਇੱਕ ਵਾਰ ਇਹ ਗੱਲਬਾਤ ਗੌਰ ਨਾਲ ਸੁਣਿਓ ਔਰ ਤਸਵੀਰਾਂ ਬੜੇ ਗੌਰ ਨਾਲ ਵੇਖਣੀਆਂ ਕਿ ਆ ਇੱਕ ਅੰਬ ਦਾ ਬੂਟਾ, ਬਹੁਤ ਵੱਡਾ ਬੂਟਾ, ਇਹ ਤੁਹਾਨੂੰ ਜ਼ੂਮ ਕਰਕੇ ਵਿਖਾ ਰਹੇ ਆ। ਫਲ ਲੱਗਿਆ ਹੋਇਆ ਔਰ ਅੰਬਾਂ ਨਾਲ ਲੱਦਿਆ ਹੋਇਆ ਫਲ ਦੇ ਨਾਲ। ਔਰ ਵਾਤਾਵਰਣ ਪ੍ਰੇਮੀਆਂ ਦੀ ਗੱਲ ਕਰੀਏ ਤਾਂ ਪੰਜਾਬ ਦੇ ਵਿੱਚ ਬਹੁਤ ਸਾਰੇ ਵਾਤਾਵਰਣ ਪ੍ਰੇਮੀ ਅਸੀਂ ਸਨਮਾਨਿਤ ਹੁੰਦੇ ਵੇਖੇ ਆ। ਆਖਰੀ ਅਕਸਰ ਹੀ ਸੋਸ਼ਲ ਮੀਡੀਆ ਦੇ ਉੱਤੇ ਬਹੁਤ ਸਾਰੇ ਵਾਤਾਵਰਣ ਪ੍ਰੇਮੀਆਂ ਨੂੰ ਸਨਮਾਨਿਤ ਕੀਤਾ ਜਾਂਦਾ, ਬਹੁਤ ਸਾਰੀਆਂ ਸਟੇਜਾਂ ਦੇ ਉੱਤੇ ਸਨਮਾਨਿਤ ਕੀਤਾ ਜਾਂਦਾ। ਔਰ ਉਵੇਂ ਜਿਹਾ ਇੱਕ ਜੋੜਾ, ਇੱਕ ਪਰਿਵਾਰ ਜੋ ਜੰਮੂ ਦੇ ਵਿੱਚ ਰਹਿੰਦਾ, ਇਹ ਅਸੀਂ ਜੰਮੂ ਦੇ ਵਿੱਚ ਖੜੇ ਆ ਔਰ ਇੱਕ ਘਰ ਦੀ ਛੱਤ ਤੇ ਖੜੇ ਆ। ਦੱਸਦੇ ਆ ਪਰਿਵਾਰ ਵਾਲੇ ਕਿ ਅਠਵੰਜਾ ਸਾਲ ਤੋਂ ਇਹ ਬੂਟਾ ਸਾਡੇ ਘਰ ਦੇ ਅੰਦਰ ਹੈ ਔਰ ਅਸੀਂ ਲੈਂਟਰ ਦੁਆਲੇ ਪਾ ਦਿੱਤਾ, ਲੇਕਿਨ ਇਸ ਬੂਟੇ ਨੂੰ ਨਹੀਂ ਵੱਢਿਆ ਔਰ ਅੱਜ ਵੀ ਬੂਟਾ ਜਿਹੜਾ ਇਸੇ ਤਰ੍ਹਾਂ ਔਰ ਅਠਵੰਜਾ ਸਾਲ ਲਗਭਗ ਇਸੇ ਤਰ੍ਹਾਂ। ਔਰ ਸਾਰੇ ਵਾਤਾਵਰਣ ਪ੍ਰੇਮੀਆਂ ਨੂੰ ਬੇਨਤੀ ਹੈ ਕਿ ਇੱਕ ਵਾਰ ਸਨਮਾਨਿਤ ਕਰਨਾ ਤਾਂ ਇਕੱਠੇ ਹੋ ਕੇ ਇਸ ਜੋੜੇ ਨੂੰ ਜ਼ਰੂਰ ਸਨਮਾਨਿਤ ਕਰੋ, ਇਹਨਾਂ ਦਾ ਜ਼ਰੂਰ ਹੌਸਲਾ ਅਫਜ਼ਾਈ ਕਰੋ। ਔਰ ਅੱਗੇ ਵੇਖਦੇ ਆ ਕਿ ਪਰਿਵਾਰ ਦੇ ਜਿਹੜੇ ਬੱਚੇ ਆ ਕਿੰਨਾ ਸਮਾਂ ਇਸ ਬੂਟੇ ਨੂੰ ਰੱਖਦੇ ਆ, ਕਿਉਂਕਿ ਅੱਗੇ ਬੱਚਿਆਂ ਦੀਆਂ ਵੀ ਜ਼ਿੰਮੇਵਾਰੀਆਂ ਆ ਜਾਣੀਆਂ ਨੇ। ਤਸਵੀਰਾਂ ਤੁਸੀਂ ਵੇਖਦੇ ਰਹੋ ਔਰ ਪੂਰੀ ਜਿਹੜੀ ਆ ਕੱਲੀ ਕੱਲੀ ਗੱਲਬਾਤ ਸੁਣਨੀ ਆ, ਤੁਹਾਨੂੰ ਗੱਲਬਾਤ ਸੁਣਾਉਂਦੇ ਆ ਔਰ ਜੋੜਾ ਜੋ ਹੈ, ਜੋ ਪਰਿਵਾਰ ਦੇ ਮੈਂਬਰ ਆ, ਕੀ ਦੱਸ ਰਹੇ ਨੇ। ਇਹ ਬੂਟਾ ਜੋ ਆਪਣੇ ਘਰ ਦੇ ਵਿੱਚ ਹੈ, ਇਹਦਾ ਬੂਟੇ ਬਾਰੇ ਕੀ ਕਹਿਣਾ ਚਾਹੁੰਦੇ ਹੋ? ਕਿਹਨਾਂ ਨੇ ਲਗਾਇਆ ਸੀ?
ਇਹ ਜੀ ਬੂਟਾ ਕਮ ਸੇ ਕਮ ਵੀ ਕੋਈ ਅਠਵੰਜਾ ਸਾਲ ਪੁਰਾਣਾ ਹੈ ਔਰ ਇਹ ਸਾਡੇ ਫਾਦਰ ਸਾਹਿਬ ਨੇ ਲਗਾਇਆ ਸੀ ਔਰ ਇਹਨੂੰ ਉਹਨਾਂ ਨੇ ਦੁੱਧ ਨਾਲ ਸਿੰਚਿਆ, ਜਿਸ ਤਰ੍ਹਾਂ ਬੱਚੇ ਨੂੰ ਪਾਲਦੇ ਆ ਨਾ, ਤੇ ਇਹਦਾ ਫਲ ਬਹੁਤ ਹੀ ਮਿੱਠਾ ਹੈ। ਔਰ ਉਹਨਾਂ ਨੇ ਕਿਹਾ ਸੀ ਕਿ ਜਿੰਨੀ ਦੇਰ ਤੱਕ ਤੁਸੀਂ ਹੈ ਹੋ, ਇਹ ਬੂਟਾ ਇਸੇ ਤਰ੍ਹਾਂ ਹੀ ਰਹਿਣਾ ਚਾਹੀਦਾ ਔਰ ਫਲਦਾਰ ਬੂਟਾ ਕਦੇ ਵੀ ਨਹੀਂ ਕੱਟਣਾ। ਤੇ ਅਸੀਂ ਉਹਨਾਂ ਦੀ ਉਸੇ ਤਰ੍ਹਾਂ ਦੀ ਯਾਦ ਰੱਖੀ ਹੈ ਤੇ ਅੱਜ ਵੀ ਇਹ ਬੂਟਾ ਹਰਾ ਭਰਾ ਔਰ ਇਹਦੀ ਮੁੰਡੇਰ ਵੀ ਬਣਾ ਦਿੱਤੀ ਅਸੀਂ ਉੱਪਰ ਔਰ ਲੈਂਟਰ ਤੋਂ ਮੁੰ- ਮੁੰਡੇਰ ਬਣਾ ਕੇ ਤੇ ਉੱਪਰ ਉਸੇ ਤਰ੍ਹਾਂ ਦਾ ਬੂਟਾ ਅੱਜ ਵੀ ਚੱਲਦਾ ਪਿਆ ਸਾਡਾ।
ਤੁਹਾਡੀ ਕਿੰਨੀ ਏਜ ਸੀ ਜਦੋਂ ਬੂਟਾ ਲਗਾਇਆ ਸੀ?
ਲਗਭਗ ਮੈਂ ਕੋਈ ਉਸ ਵੇਲੇ ਸੱਤ ਕੁ ਸਾਲ ਦਾ ਹੋਵਾਂਗਾ ਜੀ।
ਤੇ ਅੱਜ ਤੱਕ ਬੂਟੇ ਦੀ ਉਵੇਂ ਪਰੰਪਰਾ ਨਿਭਾ ਰਹੇ ਹੋ?
ਹਾਂ, ਬਿਲਕੁਲ ਬਿਲਕੁਲ ਉਸੇ ਤਰ੍ਹਾਂ ਜੀ।
ਇਹ ਮਹੱਲਾ ਕਿਹੜਾ ਪੈਂਦਾ ਹੈ?
ਇਹ ਹੈ ਜੀ ਗੁਰੂ ਨਾਨਕ ਨਗਰ, ਜੰਮੂ ਵਿੱਚ ਹੈ, ਸੈਕਟਰ ਛੇ, ਗੁਰੂ ਨਾਨਕ ਨਗਰ ਜੰਮੂ।
ਇਹ ਇਹਦੇ ਨਜ਼ਦੀਕ ਗੁਰਦੁਆਰਾ ਸਾਹਿਬ ਵੀ ਹੈ?
ਗੁਰਦੁਆਰਾ ਸਾਹਿਬ, ਗੁਰਦੁਆਰਾ ਡੰਨਾ ਸਾਹਿਬ।
ਗੁਰਦੁਆਰਾ ਡਰਨਾ ਸਾਹਿਬ।
ਹਾਂ, ਡੰਨਾ ਸਾਹਿਬ।
ਤੇ ਹੁਣ ਤੁਸੀਂ ਲੋਕਾਂ ਨੂੰ ਕੀ ਸੁਨੇਹਾ ਦੇਣਾ ਚਾਹੁੰਦੇ ਹੋ, ਜਿਹੜੇ ਪ- ਪ- ਦਰਖਤਾਂ ਦੇ ਜਾਂ ਵਾਤਾਵਰਨ ਦੇ ਪ੍ਰੇਮੀ ਆ, ਉਹਨਾਂ ਨੂੰ ਕੀ ਕਹਿਣਾ ਚਾਹੁੰਦੇ ਹੋ?
ਅਸੀਂ ਉਹਨਾਂ ਨੂੰ ਇਹੀ ਕਹਿੰਦੇ ਆ ਕਿ ਕਿਸੇ ਵੀ ਕਿਸਮ ਦਾ ਪੇੜ ਜਿਹੜਾ ਆ ਉਹ ਕੱਟਣਾ ਨਹੀਂ ਚਾਹੀਦਾ ਔਰ ਖਾਸ ਕਰ ਫਲਦਾਰ ਪੇੜ ਜਿਹੜਾ ਆ ਔਰ ਅੰਬ ਦਾ, ਅੰਬ ਦਾ ਜਿਹੜਾ ਪੇੜ ਆ, ਇਹਨੂੰ ਬਿਲਕੁਲ ਨਹੀਂ ਕੱਟਣਾ ਚਾਹੀਦਾ। ਇਹਦੇ ਨਾਲ ਵੰਸ਼ ਦਾ ਵੀ ਵਾਧਾ ਹੁੰਦਾ ਹੈ।
ਵੰਸ਼ ਦਾ ਵੀ ਵਾਧਾ ਹੁੰਦਾ ਔਰ ਇਹ ਪਵਿੱਤਰ ਫਲ ਵੀ ਮੰਨਿਆ ਗਿਆ।
ਹਾਂਜੀ। ਪਵਿੱਤਰ ਪਵਿੱਤਰ ਫਲ ਵੀ ਮੰਨਿਆ ਗਿਆ ਔਰ ਇਹ ਹਵਨ ਸਮੱਗਰੀ ਵਿੱਚ ਵੀ ਪੈਂਦਾ ਹੈ। ਹਵਨ ਵਗੈਰਾ ਕਰਨਾ ਹੋਏ, ਉਹਦੀ ਲੱਕੜੀ ਵੀ ਹਵਨ 'ਚ ਕੰਮ ਆਉਂਦੀ ਹੈ।
ਧੰਨਵਾਦ।
ਹਾਂਜੀ।